ਓ ਬਾਈ, ਏਦਾਂ ਨਾ ਕਰੋ, ਏਦਾਂ ਨਾ ਕਰ ਮੇਰਾ ਵੀਰ। ਅੱਛਾ, ਇੱਕ ਗੱਲ ਤੁਸੀਂ ਨੋਟ ਕੀਤੀ ਕਿ ਇੱਥੇ ਚਾਹੇ ਜਿੱਡਾ ਮਰਜ਼ੀ ਵੱਡਾ ਕਲਾਕਾਰ ਖੜਾ ਹੁੰਦਾ, ਪਰ ਏਦਾਂ ਇਕੱਠ ਨਹੀਂ ਸੀ ਹੋਣਾ। ਇਹ ਇਕੱਠ ਕਿਹਦਾ ਕਰਕੇ ਹੋਇਆ? Sonu Sitowala। ਜਿਹੜਾ ਤੇਰਾ ਦਿਲ ਕਰ
ਇੱਥੇ ਖੜਾ ਰਹੀ, ਇੱਥੇ ਖੜਾ ਰਹੀ।
ਬਾਈ ਸਰਪੰਚ ਸਾਹਿਬ, ਥੋੜੀ ਜਿਹੀ ਸਟੇਜ ਪਿੱਛੇ ਥੋੜਾ ਜਿਹਾ ਵੀਰੇ ਆ ਕਰਾ ਦੇ ਮਾੜਾ ਮਾੜਾ ਪਿੱਛੇ ਨੂੰ। ਉਹਨੂੰ ਘਬਰਾਹਟ ਹੁੰਦੀ ਹੈ, ਗਰਮੀ ਬਹੁਤ ਹੈ, ਮੈਨੂੰ ਪਤਾ ਹੈ ਤੁਸੀਂ ਸਾਰੇ ਲੋਕ ਸੋਨੂ ਵੀਰੇ ਨੂੰ ਬਹੁਤ ਪਿਆਰ ਕਰਦੇ ਹੋ, ਪਰ ਪਲੀਜ਼ ਇਹ ਰਿਕੁਐਸਟ ਹੈ ਤੁਹਾਨੂੰ, ਉਹਨੂੰ ਥੋੜਾ ਜਿਹਾ ਸਾਹ ਆ ਲੈਣ ਦਿਓ ਪਿੱਛੋਂ। ਗਾਂਹ ਹੋਇਆ, ਗਾਂਹ ਹੋਇਆ।
ਹਾਂਜੀ ਜੀ, ਕੀ ਹਾਲ ਚਾਲ ਆ? ਠੀਕ ਠਾਕ ਜੋ? ਔਰ ਰੋਟੀ ਖਾਧੀ ਹੈ ਕਿ ਕਲੀਮ ਪੁੱਛਦੀ, ਉਹ ਜਿੰਨੇ ਡਾਲਰ ਕਮਾਉਣਾ ਬਾਕੀ ਕੀ ਸਾਰੇ ਪੁੱਛਦੇ ਹੈ। ਰੋਟੀ ਖਾਧੀ ਹੈ ਕਿ ਕਲੀਮਾ ਪੁੱਛਦੀ, ਉਹ ਜਿੰਨੇ ਡਾਲਰ ਕਮਾਉਣਾ ਬਾਕੀ ਕੀ ਸਾਰੇ ਪੁੱਛਦੇ ਹੈ। ਉਹ ਰੋਟੀ ਖਾਧੀ ਹੈ ਕਿ ਕਲੀਮਾ ਪੁੱਛਦੀ, ਉਹ ਜਿੰਨੇ ਡਾਲਰ ਕਮਾਉਣਾ ਬਾਕੀ ਕੀ ਸਾਰੇ ਪੁੱਛਦੇ ਹੈ। ਉਹ ਰੋਟੀ ਖਾਧੀ ਆ ਕਿ ਕਲੀਮਾ ਜੀ।
ਮਾੜਾ ਜਿਹਾ ਗੋਲਡਨ ਸਾਊਂਡ, ਗੋਲਡਨ ਸਾਊਂਡ ਕਾਕਾ ਭਾਜੀ।
ਹਾਂਜੀ ਜੀ ਵੀਰੇ, ਆਪਣੇ ਵੱਲੋਂ ਗੋਲਡ ਕਾਕੇ ਨੂੰ ਸਾਊਂਡ ਵੱਲੋਂ ਧੰਨਵਾਦ ਵੀਰ ਦਾ ਦਾ ਬਹੁਤ ਵਧੀਆ ਸਾਊਂਡ ਆ ਤੇ ਭਰਾ ਵੱਲੋਂ
ਇੱਕ ਜੱਗ ਪੰਜਾਬੀ,
ਜੱਗ ਪੰਜਾਬੀ ਵੱਲੋਂ ਭਰਾ ਵੱਲੋਂ ਆਪਣੇ ਵੱਲੋਂ ਧੰਨਵਾਦ ਵੀਰ ਵੱਲੋਂ।
ਅੰਮ੍ਰਿਤ ਭਾਈ
ਪ੍ਰਵੇਸ਼ ਭਾਜੀ,
ਪ੍ਰਵੇਸ਼ ਭਾਜੀ ਆਪਣੇ ਵੱਲੋਂ ਧੰਨਵਾਦ।
ਭਾਈ ਮਿਊਜ਼ੀਕਲ ਬੈਂਡ
ਆਪਣੇ ਵੱਲੋਂ।
ਦਬਦਾ ਕਿੱਥੇ ਲਾ
ਹੋ ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ ਸੀ ਆ ਦੱਬਦਾ ਕਿੱਥੇ ਆ। ਉਹ ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ ਸੀ ਆ ਦੱਬਦਾ ਕਿੱਥੇ ਆ। ਉਹ ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ ਸੀ ਆ ਦੱਬਦਾ ਕਿੱਥੇ ਆ। ਉਹ ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ ਸੀ ਆ ਦੱਬਦਾ ਕਿੱਥੇ ਆ।
ਹੈਪੀ ਨਾਰ ਭਾਜੀ, ਹੈਪੀ ਨਾਰ ਭਾਜੀ ਕਲਾਕਾਰ ਆ ਆਪਣਾ।
ਆਪਣੇ ਵੱਲੋਂ ਭਰਾ ਨੂੰ ਹੈਪੀ ਨੂੰ ਬਹੁਤ ਬਹੁਤ ਵਧਾਈਆਂ ਭਰਾ ਵੱਲੋਂ, thank you.
ਬਹੁਤ ਬਹੁਤ ਵਧਾਈਆਂ,
ਗਾਣਾ ਭਰਾ ਦਾ ਵੀ ਆਪਣੇ ਵੱਲੋਂ ਆਉਂਦਿਆ ਸੀ ਭਰਾ ਦਾ।
ਕੀ ਹਾਲ ਚਾਲ ਮਾਲੇ ਵਾਲਿਓ ਕਹਦੇ ਕਰੀ।
ਹਾਂਜੀ ਜੀ, ਕੀ ਹਾਲ ਚਾਲ ਮਾਲੇ ਵਾਲਿਓ ਭਰਾਓ? ਠੀਕ ਜੋ? ਠੀਕ ਠਾਕ ਜੋ?
ਬਾਬਾ ਬਲਕਾਰ ਸਿੰਘ ਜੀ,
ਬਾਬਾ ਬਲਕਾਰ ਸਿੰਘ ਜੀ ਆਪਣੇ ਵੱਲੋਂ ਬਹੁਤ ਬਹੁਤ ਵਧਾਈਆਂ ਮੇਲੇ ਵੱਲੋਂ ਬਾਬਾ ਜੀ ਨੂੰ, ਬਲਕਾਰ ਜੀ ਨੂੰ ਬਹੁਤ ਬਹੁਤ ਵਧਾਈਆਂ ਮੇਰੇ ਵੱਲੋਂ ਬਾਬਾ ਜੀ ਨੂੰ।
ਇੱਕ ਗਾਣਾ ਆਪਣੇ ਭਾਈ, ਮੋਢਾ ਨਾ ਠੇਕੋ ਆਪਣਾ ਕੋਈ, ਜਿਹੜਾ ਤੈਨੂੰ ਚੰਗਾ ਲੱਗਦਾ ਉਹ ਸੁਣਾ ਦੇ ਇੱਕ ਗਾਣਾ ਲਾਸਟ ਹੀ ਆ। ਦੋਸਤੋ, ਇੱਕ ਗਾਣਾ ਸੋਨੂ ਸੀਤੋ ਦੇ ਆਪਣੇ ਮਨਪਸੰਦ ਦਾ, ਇੱਕ ਲਾਸਟ ਗੀਤ, ਤੇ ਮਾਰ ਦਿਓ ਤਾੜੀ ਜਰਾ ਖਿੱਚ ਕੇ ਵੀਰੇ ਦੇ ਲਈ। ਇਹ ਲਾਸਟ ਗੀਤ ਆ ਮੇਰੇ ਵੀਰ ਵੱਲੋਂ। ਤੇ ਸਟੇਜ ਦੇ ਉੱਪਰ ਨਾ ਆਓ ਕਿਉਂਕਿ ਪਰੇਸ਼ਾਨੀ ਆਉਂਦੀ, ਉਹਨੂੰ ਪਸੀਨਾ ਚੋਣ ਲੱਗ ਗਿਆ ਜ਼ਿਆਦਾ, ਘਬਰਾਹਟ, ਸਰੀਰ ਹਲਕਾ ਥੋੜਾ, ਇਸ ਲਈ। ਦੀਦੀ ਤੇਰਾ ਦੇਵਰ ਦੀਵਾਨਾ ਸੁਣਾ ਦੇ ਸੋਨੂ, ਦੀਦੀ ਤੇਰਾ ਦੇਵਰ ਦੀਵਾਨਾ।
ਮਿੱਤਰਾਂ ਨੂੰ ਬੋਲਣ ਓ ਬਾਈ ਬਾਈ ਕਹਿੰਦੀ ਦੁਨੀਆ, ਓ ਤੇਰੇ ਇੱਕੀਆਂ ਸਾਲਾਂ ਦੇ ਤੇਰੇ ਜੱਟ ਨੂੰ। ਓ ਬਾਈ ਬਾਈ ਕਹਿੰਦੀ ਦੁਨੀਆ, ਓ ਤੇਰੇ ਇੱਕੀਆਂ ਸਾਲਾਂ ਦੇ ਤੇਰੇ ਜੱਟ ਨੂੰ। ਓ ਬਾਈ ਬਾਈ ਕਹਿੰਦੀ ਦੁਨੀਆ, ਓ ਤੇਰੇ ਇੱਕੀਆਂ ਸਾਲਾਂ ਦੇ ਤੇਰੇ ਜੱਟ ਨੂੰ। ਓ ਬਾਈ ਬਾਈ ਕਹਿੰਦੀ ਦੁਨੀਆ, ਓ ਤੇਰੇ ਇੱਕੀਆਂ ਸਾਲਾਂ ਦੇ ਤੇਰੇ ਜੱਟ ਨੂੰ। ਓ ਬਾਈ ਬਾਈ ਕਹਿੰਦੀ ਦੁਨੀਆ।